ਮੈਂ ਓਨੇ ਦਿਨ ਕਾਮਯਾਬ ਜੀ ਜਿੰਨੇ ਦਿਨ ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਤੇ ਵੋਟਾਂ ਦੀ ਰਾਜਨੀਤੀ ਤੋਂ ਦੂਰ ਹਾਂ।
ਸਮਰਪਿਤ ਹੈ।
ਮੈਂ ਓਨੇ ਦਿਨ ਕਾਮਯਾਬ ਜੇ। ਜਿੱਦਣ ਮੈਂ ਵੋਟਾਂ ਦੀ ਰਾਜਨੀਤੀ ਨੂੰ ਤੁਰ ਪਿਆ, ਮੇਰੇ ਪੱਲੇ ਕੱਖ ਨਹੀਂ ਜੇ ਰਹਿਣਾ। ਜਿੱਦਣ ਮੈਂ ਵੋਟਾਂ ਦੀ ਰਾਜਨੀਤੀ ਕਰਨ ਵਾਲਿਆਂ ਦੇ ਕਹਿਣੇ 'ਚ ਚੱਲਣ ਲੱਗ ਪਿਆ, ਉਦਣ ਮੇਰੇ ਪੱਲੇ ਕੱਖ ਨਹੀਂ ਜੇ ਰਹਿਣਾ।
ਅਕਾਲੀ ਮੰਨਦੇ ਹੋ ਤੁਸੀਂ ਆਪਣੇ ਆਪ ਨੂੰ?
ਬਿਲਕੁਲ ਜੀ।
ਤੇ ਫਿਰ ਵੋਟ ਰਾਜਨੀਤੀ ਤੋਂ ਅਕਾਲੀ ਦਲ ਨੂੰ ਕਿਵੇਂ ਦੂਰ ਰੱਖਿਆ ਜਾ ਸਕਦਾ? ਕਿਉਂਕਿ ਜੋ ਅਕਸਰ ਮੀਡੀਆ 'ਚ ਦੇਖਿਆ ਜਾਂਦਾ, ਮੈਂ ਉਹਦੀ ਗੱਲ ਕਰੂੰਗਾ ਜੋ ਅੱਜ ਦੇ ਮਾਹੌਲ 'ਚ ਦੇਖਿਆ ਜਾਂਦਾ। ਜੇ ਤੁਸੀਂ ਅਕਾਲੀ ਦਲ ਨੂੰ ਵੋਟਾਂ ਪਾਉਂਦੇ ਹੋ ਤਾਂ ਫਿਰ ਸਿਆਸੀ ਕਿਵੇਂ ਨਹੀਂ ਤੁਸੀਂ?
ਮੈਨੂੰ ਇੱਕ ਗੱਲ ਦੱਸੋ ਜੀ ਵੀ ਕੀ ਜ਼ਰੂਰੀ ਆ ਵੀ ਵੋਟ ਹੀ ਜਿਹੜੀ ਆ, ਵੋਟਾਂ 'ਚ ਆਉਣ ਵਾਲਾ ਮਨੁੱਖ ਹੀ ਅਕਾਲੀ ਹੋ ਸਕਦਾ? ਪਹਿਲਾਂ ਤੇ ਅਕਾਲੀ ਦੀ ਡੈਫੀਨੇਸ਼ਨ ਸਮਝਣੀ ਪਊਗੀ।
ਹਾਂ, ਜ਼ਰੂਰ ਜ਼ਰੂਰ।
ਅਕਾਲੀ ਉਹ ਆ, ਅਕਾਲੀ ਜਿਹੜਾ ਅਕਾਲ ਦਾ ਪੁਜਾਰੀ ਆ, ਜਿਹਨੂੰ ਆਪਾਂ ਪੜ੍ਹਦੇ ਆ ਵੀ ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ।
ਅਕਾਲ ਕੀ ਤਬੈ ਚਲਾਇਓ ਪੰਥ।
ਅਕਾਲ ਦੀ ਆਗਿਆ 'ਚ ਪੰਥ ਪੈਦਾ ਹੋਇਆ ਤੇ ਹਰ ਪੰਥਕ ਅਕਾਲੀ ਹੈ। ਉਹਦੀ ਵੋਟ ਕਿੱਥੇ ਪੈ ਰਹੀ ਹੈ, ਇਹ ਉਹਦੀ ਡੈਫੀਨੇਸ਼ਨ ਨਹੀਂ ਕਿ ਵੀ ਅਕਾਲੀ ਹੈ ਜਾਂ ਨਹੀਂ ਅਕਾਲੀ। ਮੈਂ ਨਿੱਜੀ ਤੌਰ ਤੇ ਅਕਾਲੀ ਦਲ ਨੂੰ ਵੋਟ ਪਾਉਂਦਾ, ਪਰ ਮੈਂ ਉਸ ਹਰ ਗੁਰਸਿੱਖ ਨੂੰ ਅਕਾਲੀ ਮੰਨਦਾ ਜਿਹੜਾ ਅੰਮ੍ਰਿਤਧਾਰੀ ਹੈ।